Welcome to my blog, Jaswinder Sidhu ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਸਾਰੇ ਭੈਣ ਭਰਾ ਤੁਸੀਂ ਐ, ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਤੁਹਾਨੂੰ ਨਵੀਆਂ ਐਕਟੀਵਿਟੀਆਂ ਦਿਖਾਉਂਦੇ ਆ ਵੀ ਘਰ ਦੇ ਵਿੱਚ ਅਸੀਂ ਨਵੇਂ ਕੀ ਕੰਮ ਕਰ ਰਹੇ ਆ। ਰੁੱਤ ਦੇ ਹਿਸਾਬ ਨਾਲ ਸਾਰਾ ਕੁਝ ਕਰ ਹੁੰਦਾ ਘਰ ਦੇ ਵਿੱਚ ਅਸੀਂ।
ਨਹੀਂ, ਮੌਸਮ ਦੇ ਹਿਸਾਬ ਨਾਲ ਫਸਲ ਜਿਹੜੀ ਆਪਾਂ
ਮੌਸਮ ਮੌਸਮ ਦੇ ਹਿਸਾਬ ਨਾਲ ਫਸਲਾਂ ਕਿਹੜੀਆਂ ਲੱਗਦੀਆਂ ਨੇ,
ਆਹੀ ਆ ਯਾਰ ਆਪਣੇ ਮੇਥੀਆਂ ਮੂਥੀਆਂ।
ਹਾਂ, ਉਹ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਕਿਵੇਂ ਤਿਆਰੀ ਹੁੰਦੀ ਆ, ਕਿਵੇਂ ਕਿਵੇਂ ਲੱਗਦਾ, ਕੀ ਕੀ ਹੁੰਦਾ ਸਿਸਟਮ,
ਲੋਕ ਲਾ ਲਈ ਇਹਦਾ,
ਵੀ ਸਾਰਾ ਕੁਝ ਕਿਵੇਂ ਆ।
ਲੋਕ ਲਾ ਲਈ ਮੈਂ ਕਿਹਾ,
ਹਾਂ ਹਾਂ, ਕਿਵੇਂ ਕਿਵੇਂ ਸਾਰਾ ਕੁਝ ਹੁੰਦਾ, ਉਹ ਸਾਰਾ ਕੁਝ ਤੁਹਾਨੂੰ ਦਿਖਾਉਂਦੇ ਆ ਭਾਈ।
ਲੋਕ ਲਾ ਲਾ। ਹੂੰ
ਸਾਰੇ ਭੈਣ ਭਰਾ ਨਾਲ ਜੁੜੇ ਰਿਹਾ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਆ ਸਾਰੇ ਭੈਣ ਭਰਾਵਾਂ ਦਾ। ਰੱਬ ਤਰੱਕੀਆਂ ਬਖਸ਼ੇ ਤੁਹਾਨੂੰ, ਤੰਦਰੁਸਤੀਆਂ ਬਖਸ਼ੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਸਾਰੇ ਹੀ ਭੈਣ ਭਰਾਵਾਂ ਨੂੰ। ਜੋਤਿਆਂ ਨੇ ਕਿੱਥੇ ਆ?
ਜੋਤੇ ਹੋਣੇ ਮੈਨੂੰ ਲੱਗਦਾ ਉਹਨਾਂ ਦੇ ਗਏ, ਗੁਰਪ੍ਰੀਤ ਦੇ। ਇੱਕ ਮਿੰਟ।
ਚਾੜੋ, ਦਿਖਾਉਂਦੇ ਆ ਸਾਰਾ ਕੁਝ। ਆਹ ਚੜਾਈ ਸਾਨੂੰ ਚਾੜਨੀ ਪੈਂਦੀ ਹੈ ਜੀ ਇਹ। ਮੈਨੂੰ ਨਿਕਲਣਾ, ਨਹਾਉਣ ਦੀ ਤਿਆਰੀ ਕਰਨੀ ਸੀਗੀ, ਹੁਣ ਸਵੇਰੇ ਨਹਾਵਾਂਗੇ ਉੱਥੇ ਬਹਿ ਕੇ।
ਮੈਂ ਨਹੀਂ ਯਾਰ ਨਹਾਉਣ
ਨਹਾਉਣ ਦੇ ਵੀ ਹੁੰਦੇ ਆ ਕੰਮ ਭਾਈ, ਉਹਦਾ ਟਾਈਮ ਹੋ ਗਿਆ ਨਾ ਹੁਣ। ਚੱਕਰ ਕੜਿਆ
ਸਾਢੇ ਪੰਜ ਹੋਏ ਨੇ ਹਜੇ ਯਾਰ।
ਕੋਈ ਨਾ, ਪਾਣੀ ਤਾਂ ਨਹੀਂ ਪਤਾ ਨੇ
ਇਹ ਪਾ ਹਟਦਾ ਹੀ ਨਹੀਂ।
ਟਾਹਲੀ ਵਧਾਉਣੀ ਆ ਉਹਨੇ। ਉਹ ਕਹਿੰਦਾ ਮੈਂ ਪਾਣੀ ਪਾ ਪਾ ਕੇ ਟਾਹਲੀ ਵਧਾ ਦਿਆਂਗਾ, ਚੱਕ ਦਿਆਂਗਾ ਫੱਟੇ। ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ। ਇੱਥੇ ਰੇਤਾ ਰੇਤੇ 'ਚ ਨਹੀਂ ਤੁਰਦੇ ਤੇ ਟਾਇਰ ਛੋਟੇ ਆ, ਪਿੱਛੋਂ ਚੱਕ ਲਓ। ਹੁਣ ਆਹ ਬਾੜੀ ਨੂੰ ਤਿਆਰ ਕਰਕੇ ਇਹਦੇ ਵਿੱਚ ਕਿਵੇਂ ਕਿਵੇਂ ਸਾਰਾ ਕੁਛ ਹੁੰਦਾ ਜੀ, ਕਿਵੇਂ ਕਿਵੇਂ ਤਿਆਰੀ ਹੁੰਦੀ ਆ ਚੀਜ਼ ਲਾਉਣ ਦੀ, ਸਾਰਾ ਕੁਛ ਤੁਹਾਨੂੰ ਦਿਖਾਵਾਂਗੇ, ਕਿਉਂਕਿ ਇਹ ਵੀ ਇੱਕ ਹੁੰਦਾ ਜੀ। ਸਾਰਾ ਕੁਛ ਤੁਹਾਨੂੰ ਦਿਖਾਵਾਂਗੇ ਜੀ ਸਾਰਾ। ਤੁਹਾਡਾ ਬਹੁਤ ਬਹੁਤ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਨਾਲ ਜੁੜੇ ਰਿਹਾ ਕਰੋ ਬਸ। ਤੁਹਾਡਾ ਇੰਨਾ ਹੈਪ ਵੀ ਵਧਾ ਦਿਆ ਕਰੋ। ਰੱਬ ਤੁਹਾਨੂੰ ਤੰਦਰੁਸਤੀ ਬਖਸ਼ੇ, ਤਰੱਕੀ ਬਖਸ਼ੇ। ਵੀਰ ਜੀ ਆ ਰਹੇ ਨੇ ਫੌੜਾ ਲੈ ਕੇ। ਸਤਿ ਸ੍ਰੀ ਅਕਾਲ ਕਹਿ ਦਿਓ ਜੀ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰੇ। ਗਾਇਜ਼ ਦੱਬ ਕੇ ਸਪੋਰਟ ਕਰੋ,
ਸਪੋਰਟ ਕਰੋ, ਆਪਾਂ ਤਾਂ ਬੇਨਤੀ ਕਰ ਸਕਦੇ ਹਾਂ।
ਬੇਨਤੀ ਹੈ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਜੀ।
ਸਾਰੇ ਭੈਣ ਭਰਾ। ਆਹਾ ਹਾ, ਆਹ ਮੌਸਮ ਜਿਹਾ ਐਂ ਹਵਾ ਜੀ ਤੇ ਐਂ ਉਹ ਬੜਾ ਕੁਝ ਯਾਦ ਆਉਂਦਾ ਯਾਰ ਵੀ ਬਹੁਤ ਕੁਛ ਕਰਦੇ ਹੁੰਦੇ ਸੀ।
ਹੁਣ ਖੇਤੀ ਮਹਾਰਾਜ ਸੁੱਖ ਰੱਖ ਲੱਗਾਂਗੇ ਕਰਨ ਗਾਹਾਂ ਨੂੰ,
ਗਾਹਾਂ ਨੂੰ ਵਧਾ ਦਾਂਗੇ ਕੰਮ, ਆਲੂ ਲਾਇਆ ਕਰਾਂਗੇ ਬਾਈ।
ਵਧਾਵਾਂਗੇ ਗਾਹਾਂ ਨੂੰ, ਸਹੀ ਗੱਲ ਆ।
ਆਲੂਆਂ 'ਚ ਜੇ ਤਾਂ ਲੈਣੀਆਂ ਤਿੰਨ ਫਸਲਾਂ, ਫੇਰ ਤਾਂ ਫੇਰ ਤਾਂ ਕਾਮਯਾਬ ਹੁੰਦੇ ਆ ਆਲੂ।
ਨਹੀਂ, ਆਲੂ ਲਾਇਆ ਕਰਾਂਗੇ ਗਾਹਾਂ ਤੋਂ। ਦੇਖਦੇ ਆ, ਮਹਾਰਾਜ ਸੁੱਖ ਰੱਖੇ, ਜਿਵੇਂ ਮਹਾਰਾਜ ਨੇ ਰੱਖਣਾ।
ਹਾਂ, ਜਿੱਧਰ ਨੂੰ ਮਹਾਰਾਜ ਨੇ ਘੁਮਾਉਣੀ ਆ ਗੇਮ।
ਬਾਕੀ ਸਕੀਮ ਤਾਂ ਆਪਣੀ ਇਹੀ ਆ ਵੀ ਆਲੂ ਲਾਈਏ।
ਹਾਂ, ਕਰੂ ਮਹਾਰਾਜ ਮਿਹਰ, ਕੋਈ ਗੱਲ ਨਹੀਂ। ਬਸ ਜਿਵੇਂ ਕਹਿੰਦੇ ਆ ਵੀ ਢੇਰੀ ਨਾ ਢਾਓ, ਢੇਰੀ ਕਦੇ ਵੀ ਬੰਦੇ ਨੂੰ ਢੇਰੀ ਨਹੀਂ ਢਾਉਣੀ ਚਾਹੀ ਚਾਹੀਦੀ, ਦਿਲ ਨਹੀਂ ਛੱਡਣਾ ਚਾਹੀਦਾ। ਬਸ ਸਿੱਧੇ ਹੋ ਕੇ ਰੱਬ ਨਾਲ ਜੁੜੇ ਰਹੋ, ਸਿੱਧੇ ਹੋ ਕੇ ਆਪਦਾ ਕੰਮ ਕਰੀ ਚੱਲੋ, ਸਾਰਾ ਕੁਛ ਪਰਮਾਤਮਾ ਹੌਲੀ ਹੌਲੀ ਠੀਕ ਕਰ ਹੀ ਦਿੰਦਾ। ਸਿੱਧੀਆਂ ਨੀਤਾਂ, ਨੀਤਾਂ ਨੂੰ ਮੁਰਾਦਾਂ, ਨੀਤਾਂ ਨਾਲ ਹੀ ਹੈ ਜੀ ਸਾਰਾ ਕੁਛ।
ਕਿਸੇ ਦਾ ਯਾਰ ਆਪਦੇ ਦਿਲੋਂ ਨਾ ਯਾਰ ਮਾੜਾ ਸੋਚੀ, ਕਹਿਣ ਦਾ ਤਾਂ
ਬਸ ਕਹਿਣ ਨੂੰ ਤਾਂ ਆਪਾਂ ਬਾਹਲਾ ਕੁਛ ਕਹਿ ਦਿੰਦੇ ਹਾਂ, ਬਸ ਦਿਲੋਂ ਸਾਫ਼ ਰਹੋ,
ਰੱਬ ਰੱਬ ਨੂੰ ਜਵਾਬ ਦੇਈ ਹੋਵੇ।
ਬਸ ਉਹਨੂੰ ਮੂੰਹ ਦਿਖਾਉਣ ਜੋਗੇ ਰਹਿ ਜਾਈਏ।
ਕਹਿਣ ਨੂੰ ਹੁਣ ਆਪਾਂ ਕਹਿਣ ਨਾਲ ਕਿਹੜਾ ਕੋਈ ਬਾਹਲੇ ਸੱਚੇ ਹੋ ਜਾਂਗੇ।
ਹਾਂ, ਉਹਨੂੰ ਮੂੰਹ ਦਿਖਾਉਣ ਜੋਗੇ ਰਹੀਏ ਬਸ। ਕੋਸ਼ਿਸ਼ ਤਾਂ ਫੁੱਲ ਕਰਦੇ ਹਾਂ ਵੀ ਰੱਬ।
ਯਾਰ ਕਿਸੇ ਦਾ ਮਾੜਾ ਭਲਾ ਹੋਵੇ।
ਬਸ
ਬਾਕੀ ਹੁਣ ਯਾਰ ਉਹਨੂੰ ਪਤਾ, ਹੁਣ ਆਪਾਂ ਕਿਹੜਾ।
ਡਰ ਬਹੁਤ ਲੱਗਦਾ ਯਾਰ, ਡਰ ਲੱਗਦਾ ਜਿੱਦਾਂ ਕੰਮ ਜਿਹਾ ਹੋਇਆ, ਬਾਹਲਾ ਡਰ ਲੱਗਣ ਲੱਗ ਗਿਆ। ਆਪਾਂ ਤਾਂ ਕਿਸੇ ਨੂੰ ਈ ਪਹਿਲਾਂ ਵੀ ਨਹੀਂ ਕਿਸੇ ਨੂੰ ਆਪਾਂ ਜਵਾਬ ਨਹੀਂ ਦਿੱਤਾ ਕਿਸੇ ਚੀਜ਼ ਤੋਂ।
ਆਪਣੇ ਤਾਂ ਹੁਣ ਵੀ ਕਰ ਜਾਂਦੇ ਆ ਲੋਕ ਯਾਰ।
ਕੋਈ ਨਾ, ਫੇਰ ਵੀ ਰੱਬ, ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ, ਪਰਮਾਤਮਾ ਬਹੁਤ ਵੱਡਾ। ਇਹ ਸਾਡਾ ਮੁੰਡਾ ਨਹੀਂ ਲੱਭਦਾ, ਸਾਡਾ ਮੁੰਡਾ ਨਹੀਂ ਲੱਭਦਾ, ਫੇਮਸ ਹੋ ਗਿਆ ਉਹ।
ਕਿਹੜਾ
ਪਾਕਿਸਤਾਨੀਆਂ ਨੇ ਕਿਹਾ ਸੀ ਸਾਡਾ ਮੁੰਡਾ ਨਹੀਂ ਲੱਭਦਾ, ਸਾਡਾ ਮੁੰਡਾ ਨਹੀਂ ਲੱਭਦਾ।
ਡਾਇਲੌਗ ਫੇਮਸ ਹੋ ਗਿਆ।
ਇਹ ਡਾਇਲੋਗ ਫੇਮਸ ਹੋ ਗਿਆ ਵੀਰੇ, ਦੇਖ ਲੈ ਲੈ, ਐਂ ਫੇਮਸ ਹੋ ਜਾਂਦੀਆਂ ਨੇ ਗੱਲਾਂ। ਗੱਲ ਕੋਈ ਚੱਕਵੀਂ ਛੱਡ ਦੇਵੇ, ਚੱਕ ਕੇ ਵਿੱਚੋਂ ਲੋਕ ਫੇਰ ਛੱਡਣ ਲੱਗ ਗਏ, ਚਾ ਵਿੱਚੋਂ ਚੱਕ ਲੈਂਦੇ ਆ ਨਾ ਗੱਲ ਦੇ ਗੱਲ। ਚੱਕ ਦੋ ਘਰੈਟੀਆਂ, ਕਹਿੰਦਾ ਚੱਲਦੀ ਆ ਕਹੀ ਕਿਉਂ ਐਂ।
ਆਹ ਹੀ ਕਹੀ ਭੈਣ ਜੋ ਹੁਣ ਦਵਾਈ ਲੈ ਕੇ ਆਇਆ, ਪਤਾ ਨਹੀਂ ਕੀ ਹੋ ਗਿਆ, ਬੁਖਾਰ ਜਿਹਾ ਹੋ ਗਿਆ।
ਹੋਰ ਉਹ ਓਏ ਓਏ ਹਵਾ ਚੱਲਦੀ ਆ ਵੀਰੇ, ਇਹ ਜਿਹੜੀ ਪਾਣੀ ਗੰਦਾ ਇੰਨਾ ਹੋਇਆ, ਉਹ ਹਵਾ ਨੇ ਬਾਹਲੇ ਬੰਦੇ ਢਾਹ ਲਏ।
ਓਏ ਹਵਾ ਨਹੀਂ, ਚੱਕਰ ਪਤਾ ਕੀ ਯਾਰ, ਮੌਸਮ ਵੀ ਕਹਿੰਦੇ ਬਦਲਦਾ।
ਮੌਸਮ ਬਦਲਦਾ, ਉਹੀ ਗੱਲ ਆ ਵੀ ਉਹ।
ਹੁਣ ਸਵੇਰੇ ਤਾਂ ਠੰਡ ਬਾਹਲੀ ਹੋ ਜਾਂਦੀ ਰਾਤ ਨੂੰ।
ਹਾਂ, ਸਵੇਰੇ ਤਾਂ ਠੰਡ ਹੁੰਦੀ ਆ।
ਸਤਿਨਾਮ ਵਾਹਿਗੁਰੂ ਵਾਹਿਗੁਰੂ
ਇਹਦੇ ਵਿੱਚ ਥੋੜਾ ਜਿਹਾ ਸਮਾਨ ਪਾਈਏ ਦੂਜਾ,
ਵਾਹਿਗੁਰੂ।
ਹਨਾ?
ਵੀਰੇ ਪਾਇਆ ਜਾਵੇ ਰੋ ਇੱਥੇ ਰੱਜ ਬਾਹਲਾ ਪਿਆ ਹੋਇਆ,
ਹਾਂ ਹੈਂ, ਚਾਹ ਦਾ ਬਾਹਲਾ ਹੋ ਜਾਂਦਾ ਗੱਲ ਤੇਰੀ ਸਹੀ।
ਬਾਹਲਾ ਸਿੱਟਿਆ ਹੋਇਆ ਇੱਥੇ, ਉਹ ਤੈਨੂੰ ਹਲਦੀ ਨਹੀਂ ਦੱਸਦੀ। ਇੱਧਰਲੀ ਦੇਖ ਲੈ, ਇੱਧਰਲੀ ਦੇਖ ਲੈ।
ਪਾਪਾ ਪਤਾ ਕੀ ਕਹਿੰਦਾ, ਇੰਨੇ ਥੋੜ ਜਿਹੜੇ ਹੋ ਜਾਣਗੇ ਆਪਣੇ ਕਰਮਾਂ ਦੇ। ਇੱਕ ਐ, ਇੱਕ ਐ, ਇੰਨੇ ਨਾਲ ਲਾ।
ਹਾਂ, ਵਾਧੂ ਵਾਧੂ ਦੋ।
ਮੈਂ ਕਹਿੰਦਾ ਇੰਨੇ ਹੀ ਬਹੁਤ ਆ। ਹੋ ਜਾਣ ਵੀ ਦੱਸੇ ਹੈ ਨਾ ਕਿਸੇ ਨੂੰ।
ਹਾਂ,
ਹੋ ਗਏ ਹਰਦੀਪ ਚੱਲਦਾ ਤਾਂ ਨਹੀਂ ਕਿਤੇ
ਵਾਧੂ ਵਾਧੂ। ਹਾਂਜੀ, ਇੱਥੇ ਚਿੜੀਆਂ ਵੀ ਆਉਂਦੀਆਂ ਨੇ, ਨਿੱਕੀਆਂ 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 ਚਿੜੀਆਂ,
ਹੈਂ? ਹਾਂ, ਉਹ ਕੋਈ ਕੋਈ ਚਿੜੀ ਆ, ਕੋਈ ਕੋਈ ਚਿੜੀ ਦਿੰਦੀ ਆ।
ਕੋਈ ਕੋਈ ਚਿੜੀ।
ਆ ਲੈ ਫਿਰ ਉੱਡ ਗਈ।
ਹਾਂ,
ਅੱਗੇ ਆਮ ਚਿੜੀਆਂ ਹੁੰਦੀਆਂ ਸੀ ਐ ਬੈਠੀਆਂ ਬੜੇ।
ਦੇਖ ਲਓ ਵੀ ਹੁਣ ਚਿੜੀ ਰਹੀ ਨਹੀਂ ਕੋਈ, ਹੈ ਨਾ।
ਨਾ ਚਿੜੀ ਨਾ ਯਾਰ ਕੋਈ ਘੁੱਗੀ।
ਹੁਣ ਚਿੜੀ ਆਉਂਦੀ ਆ ਉੱਥੇ ਜਿੱਥੇ ਕੋਈ ਦਰਖਤ ਆ।
ਅੱਛਾ, ਕੌਣ ਨਹੀਂ ਦਿੰਦਾ ਛੇਤੀ।
ਹਾਂ, ਅੱਗੇ ਕਾਂ ਵੀ ਕਾਂ ਕਾਂ ਕਰੀ ਜਾਂਦੇ ਹੁੰਦੇ ਸੀ,
ਕੌ ਉਹ ਵੀ ਪਤਾ ਨਹੀਂ ਇੱਥੇ ਰੋਟੀ ਰੂਟੀ ਜਿੰਨੀ ਮਰਜ਼ੀ ਪਾ ਦੇ, ਜੇ ਇੱਕ ਵੀ ਕੌਂ ਆ ਗਿਆ ਜਾਂ ਕੋਈ ਘੁੱਗੀ ਆ
ਕਾਂ ਵੀ ਨਹੀਂ ਰਿਹਾ ਕੋਈ।
ਹੈਂ?
ਗਈ, ਚਿੜੀਆਂ ਪੰਛੀ।
ਡੈਡੀ,
ਅੱਗੇ ਕਾਂ
ਹਾਂ,
ਆ ਗਿੰਦ ਵਾਲੇ ਕਮਰੇ 'ਚ ਨਾ ਲਫਾਫਾ ਪਿਆ ਡੈਡੀ ਬਣ ਕੇ ਲੈ ਕੇ ਆਈ, ਮੈਂ ਉਧਰ ਹੱਲ ਆਉਣਾ।
ਕਾਂ ਵੀ ਨਹੀਂ ਰਿਹਾ ਕੋਈ।
ਕਾਲਾ ਲਫਾਫਾ, ਉਹਦੇ ਵਿੱਚ ਸਮਾਨ ਹੈ। ਬੈੱਡ ਤੇ ਉੱਥੇ ਹੀ ਪਿਆ ਜਾਂ ਲੈ ਕੇ ਆਇਆ ਮੈਂ ਉੱਥੇ ਹੀ ਆਇਆ। ਬਕਸਿਆਂ 'ਚ ਨਹੀਂ, ਉੱਥੇ ਜਿਹੜਾ ਤੇਲ ਵਧੀਆ ਪਿਆ।
ਹੁਣ ਦੇਖਦੇ ਹਾਂ, ਪਾਣੀ ਪਾਉਂਦੇ ਇਹਨਾਂ 'ਚ,
ਨਹੀਂ,
ਕਿਉਂਕਿ ਜਦੀ ਬੀਜ ਦੱਬ ਕੇ ਜਦੀ ਪਾਣੀ ਲੱਗੂ।
ਮੇਰੇ ਕਮਰੇ ਤੋਂ
ਹੁਣ ਵੀਰ ਜੀ ਪੈਪ ਲਾਉਣ ਲੱਗੇ ਨੇ,
ਅੱਛਾ, ਕਾਲਾ ਲਿਫਾਫਾ।
ਪੈ ਪੈਪ ਲੱਗ ਗਿਆ,
ਅੱਛਾ, ਆ ਰਸੋਈ ਦੀ ਕੰਧ ਤੇ
ਪਾਣੀ ਆਇਆ,
ਰਸੋਈ ਦੀ ਕੰਧ ਕਿਹੜੀ ਆ?
ਆ ਦੇਖ ਬੂਟੇ ਕੇ ਆ ਬੂਟੇ ਆ ਜਾਂਦੇ ਆ ਜਿਹੜੇ ਬਣਾਏ ਹੋਏ ਆ।
ਇੱਥੋਂ ਨਿਕਲਿਆ ਪਾਣੀ। ਹੁਣ ਉੱਧਰੋਂ ਆ ਗਿਆ ਪਾਣੀ। ਡੈਡੀ ਜੀ ਬੀਜ ਲਿਆਏ,
ਹਾਂ
ਬੀ ਬੀਜ ਲਿਆ ਕੇ ਰੱਖਤੇ। ਹੁਣ ਬੀਆਂ ਨੂੰ ਲਾਇਆ ਜਾਊਗਾ, ਇੱਥੇ ਲਾਵਾਂਗੇ।
ਹਾਂ ਹਾਂ
ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਬੀਜ ਲੱਗਦਾ। ਹੁਣ ਜਿਹੜੇ ਤਾਂ ਲਾਉਂਦੇ ਆ ਭਾਈ, ਉਹਨਾਂ ਨੂੰ ਤਾਂ ਪਤਾ ਹੀ ਹੈ ਵੀ ਕਿਵੇਂ ਲੱਗਦਾ, ਹੈ ਨਾ।
ਹਮ, ਬਿਲਕੁਲ।
ਜਿਹੜੇ ਨਹੀਂ ਲਾਉਂਦੇ ਉਹਨਾਂ ਨੂੰ ਉਹ ਦੇਖ ਲੈਣਗੇ ਹੁਣ ਵੀ ਕਿਵੇਂ ਲੱਗਦਾ।
ਉਹਨਾਂ
ਕੀ
ਬੀ ਕਿਵੇਂ ਲਾ ਲਾਈ ਦੇ ਆ ਵੀ ਕਿਵੇਂ।
ਇਹ ਤਾਂ ਨੋਰਮਲ ਗੱਲ ਹੈ, ਇਹ ਸਭ ਨੂੰ ਤਕਰੀਬਨ ਤਕਰੀਬਨ
ਤਕਰੀਬਨ ਸਭ ਨੂੰ ਪਤਾ ਹੀ ਆ। ਵੈਸੇ ਆਪਾਂ ਤਾਂ ਇਹ ਐਕਟੀਵਿਟੀ ਦਿਖਾਉਣੀ ਆ ਵੀ ਆਪਾਂ ਐ ਵੀ ਘਰ ਦੇ ਵਿੱਚ ਆਪਾਂ ਭਾਈ ਐਂ ਲਾਉਂਦੇ ਆ, ਤੁਹਾਨੂੰ ਹਰੀਆਂ ਹੁੰਦੀਆਂ ਵੀ ਦਿਖਾਵਾਂਗੇ ਵੀ ਹਰੀ ਹੈ, ਹੁਣ ਵੀ ਹਰੇ ਹੋ ਗਏ, ਸਾਰਾ ਕੁਝ ਦਿਖਾਵਾਂਗੇ।
ਇਹ ਆਪਾਂ ਲਾਉਣੇ ਆ ਅੱਜ।
ਹਲਦੀ ਨੂੰ ਪਾਣੀ ਲੱਗ ਰਿਹਾ, ਹਲਦੀ ਨੂੰ ਕੱਲ੍ਹ ਮਿੱਟੀ ਲਾਈ ਸੀਗੀ, ਅੱਜ ਪਾਣੀ ਲਾਉਂਦੇ ਹਾਂ।
ਅੱਜ।
ਕੱਲ੍ਹ ਮਿੱਟੀ ਲਾਈ ਸੀ ਆਪਾਂ,
ਅੱਛਾ ਹਾਂ।
ਅੱਜ ਪਾਣੀ ਲਾ ਰਹੇ ਹਾਂ। ਪਾਣੀ ਲਾ ਕੇ ਇਹਨੂੰ ਫਿਰ ਮਿੱਟੀ ਸਾਰੀ ਸਲਾਬੇ ਹੋ ਜੂਗੀ, ਪਾਣੀ ਸਾਰਾ ਹੋ ਜੂ ਬਾੜੀ ਦੇ ਵਿੱਚ। ਵੀਰ ਜੀ ਕਰ ਰਹੇ ਨੇ ਹਲਦੀ ਨੂੰ ਚਿਕਨ ਮਿਕਨ ਹੋ ਰਿਹਾ। ਆਹ ਬਾੜੀ ਦੇਖੋ ਕਿੱਡੀ ਆਪਣੀ, ਇਹ 'ਚ ਇਹ ਹਰੇ ਬਾਈ ਅੱਜ ਤੋਂ ਦਸਾਂ ਦਿਨਾਂ ਨੂੰ ਤੁਹਾਨੂੰ ਪੂਰੀ ਹਰੇ ਬਾਈ ਦਿਖੂ ਇੱਥੇ ਸਾਰੇ ਐਨ।
ਉਹ ਨੂਰ ਪਤਾ ਕੀ ਆ, ਨੂਰ ਯਾਰ ਉਹ ਖਾ ਪਸੰਦ ਕਰਦੀ ਆ ਮੇਥੇ ਖਾਣੇ, ਰੋਟੀਆਂ ਮੇਥੇ ਵਾਲੀਆਂ।
ਮੇਥਾ, ਮੇਥੇ ਵਾਲੀਆਂ ਰੋਟੀਆਂ
ਨਿਆਣੇ ਨੂੰ ਹੁੰਦਾ ਹੀ ਆ,
ਮੂਹਰੇ ਹੁਣ ਸਿਆਲ ਆ ਜਾਣਾ ਜੀ, ਮੇਥੇ ਵਾਲੀਆਂ ਰੋਟੀਆਂ ਹੋ ਗਈਆਂ, ਸਾਗ ਹੋ ਗਿਆ।
ਢਿੱਡ ਵਧਣੇ ਹੀ ਨੇ, ਘਟਣੇ ਨਹੀਂ।
ਵਜਨ ਮਾੜੇ ਮੋਟੇ ਮੈਂ ਤਾਂ ਭਾਈ ਘਟਾਉਣਾ, ਮੈਂ ਤਾਂ ਨਹੀਂ ਖਾਂਦਾ।
ਗੱਲਾਂ ਹੀ ਨੇ, ਖਾਧਾ ਹੀ ਜਾਂਦਾ ਹੁੰਦਾ।
ਨਹੀਂ, ਮੈਂ ਨਹੀਂ ਖਾਂਦਾ
ਮੇਥੇ ਵਾਲੀ ਰੋਟੀ ਦੇਖ ਕੇ ਘਿਓ ਨਾਲ
ਨਾ, ਮੱਖਣੀ ਲੱਗੀ ਹੋਵੇ ਫੇਰ ਗੱਲ,
ਪੇੜਾ ਪੇੜਾ ਦੇਖ ਕੇ ਨਾ
ਮੱਖਣੀ ਮੱਖਣੀ ਲੱਗੀ ਹੁੰਦੀ ਹੈ ਨਾ ਜ਼ਿਆਦਾ।
ਪਰਮਾਤਮਾ ਡੰਗਰ ਡੁੰਗਰ ਸੂਣਗੇ ਫਿਰ ਹੋ ਹੀ ਜਾਂਦਾ।
ਚੱਲ ਯਾਰ ਰੱਬ ਬਸ ਤਾਂ ਤੁਰਦਾ ਕਰ ਦੇਵੇ, ਹੋ ਜੂ ਸਾਰਾ ਕੁਛ, ਸਾਰਾ ਰੱਬ ਦੀ ਮਿਹਰ ਨਾਲ ਹੋਊਗਾ ਜੀ। ਐਕਟੀਵਿਟੀਆਂ ਤੁਹਾਨੂੰ ਦਿਖਾਉਂਦੇ ਆ, ਤੁਸੀਂ ਸ਼ੇਅਰ ਕਰੀ ਚੱਲਿਆ ਕਰੋ, ਵੱਧ ਤੋਂ ਵੱਧ ਜੋੜੀ ਚੱਲਿਆ ਕਰੋ, ਹੈਪ ਵੀ ਵੱਧ ਤੋਂ ਵੱਧ ਵਧਾਇਆ ਕਰੋ। ਸਾਰੇ ਭੈਣ ਭਰਾ ਦੱਬੀ ਚੱਲਿਆ ਕਰੋ ਕੰਮ ਨੂੰ, ਲਾਈਵ ਦੇ ਵਿੱਚ ਕਹਿਣ ਵਾਂਗੂ ਦੱਬੀ ਚੱਲਿਆ ਕਰੋ ਕੰਮ ਨੂੰ, ਸਾਰੇ ਭੈਣ ਭਰਾ ਖਿੱਚੀ ਚੱਲਿਆ ਕਰੋ। ਜ਼ਿਆਦਾ ਤੋਂ ਜ਼ਿਆਦਾ ਤੁਸੀਂ ਪਿਆਰ ਦੇਵੋ, ਦਿੰਦੇ ਵੀ ਹੋ, ਬਹੁਤ ਤੁਹਾਡਾ ਸਤਿਕਾਰ ਹੈ, ਬੜਾ ਤੁਹਾਡਾ ਧੰਨਵਾਦ ਹੈ। ਹਾਂ, ਸੁੱਕੀ ਹੈ ਤਾਂ ਗਿੱਲੀ ਨਾ ਕਰ ਲਈ।
ਹੂੰ।
ਬਲ ਪੈ ਗਿਆ,
ਓਹੋ ਡੈਡੀ, ਡੈਡੀ
ਬਲ ਪੈ ਗਿਆ ਵੀ ਬਲ ਧਰ ਦੇ ਤੂੰ, ਬੀਜ ਧਰ ਦੇ।
ਉਰੇ ਆ ਮਾੜਾ ਜਿਹਾ।
ਡੈਡੀ ਜੀ ਉਰੇ ਆਇਓ,
ਆਹ ਮਾੜਾ ਜਿਹਾ ਇੱਧਰ ਪੈ ਨੂੰ ਰੋਕਣੀ ਪੈਣੀ ਹੈ ਤੈਨੂੰ ਮਾੜੀ ਜਿਹੀ ਮੋਟਰ।
ਬਲ ਕੱਢ ਦੇ।
ਪੈਂਦਾ ਪਾਣੀ ਪਾਣੀ ਯਾਰ।
ਹਾਂ, ਸਲਾਬ ਜੀ ਭਾਲਦੀ ਹੁੰਦੀ ਹੈ ਇਹ।
ਹੂੰ।
ਪਾਣੀ ਨਿਕਲ ਕਿੱਧਰ ਗਿਆ?
ਉਹ ਬਾਹਰ ਨਿਕਲਦਾ ਕੋਈ ਨਹੀਂ ਤਾਂ
ਕੋਈ ਚੱਕਰ ਤਾਂ ਨਹੀਂ?
ਚੱਕਰ ਕਾਹਦਾ
ਆ ਪਾਣੀ ਨਿਕਲ ਗਿਆ।
ਕੋਈ ਨਾ, ਸਲਾਬ ਹੌਲੀ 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 ਦੁਬਾਰਾ ਫੇਰ ਲਾ ਦਾਂਗੇ ਤੈਨੂੰ।
ਤੂੰ ਇੱਥੇ ਲਾ ਦੇ, ਬੰਦ ਹੀ ਹੋ ਜੂ, ਮੜੀ ਮਿੱਟੀ ਲਾ ਦੇ ਇੱਥੇ।
ਮਿੱਟਾ ਇਹਨੂੰ ਕਹਿੰਦੇ ਕੀ ਲੋੜ ਆ ਲਾਉਣ।
ਆ ਬੰਦ ਇੱਧਰ ਨੂੰ ਹੁਣ ਸ਼ਾਮ ਨੂੰ ਇਹ ਬਣਦਾ ਵਧੀਆ। ਬੈਲ ਬੁਲ ਐ ਚਮਕਦੇ ਆ, ਐ ਕਦੇ ਘਰੇਟੀਆਂ ਪਾਣੀ ਲੱਗ ਰਿਹਾ। ਬੈਲ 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 ਬਸ ਲਵੇ ਕਰਕੇ ਪਾ ਦੇ, ਵਾਧੂ ਆ। ਉਹ ਚ ਪਾ ਦੇ, ਉਹ ਚ ਬੈਲ ਦਾ ਮੁਰੱਬਾ।
ਬੈਲ ਦਾ ਮੁਰੱਬਾ ਵੀ ਹੁੰਦਾ ਲੈ। ਹੋਰ ਕੱਲ ਦੇਖਿਆ ਜੀ ਉੱਥੇ।
ਪੰਸਾਰੀ ਚ ਬਣਾਉਣੇ ਆ ਉਹ ਸੈੱਟ।
ਕੱਲ ਨੂੰ ਕੀ ਦੇਣਾ?
ਵੀ ਪਤਾ ਨਹੀਂ ਮੈਨੂੰ, ਮੈਨੂੰ ਦਿਨਾਂ ਦਾ ਪਤਾ ਨਹੀਂ ਲੱਗਦਾ।
ਐਤਵਾਰ ਆ ਕੱਲ ਨੂੰ ਮੈਂ ਕਹਿਣਾ। ਕੱਲ ਨੂੰ ਜੇ ਕਮਲ ਆ ਗਿਆ ਠੀਕ ਆ, ਨਹੀਂ ਫਿਰ ਆਪਾਂ ਰਗੜਾ ਬਣਾਵਾਂਗੇ।
ਮੈਂ ਤਾਂ ਬੀਜੀ ਵਾਲੇ ਰਹਿੰਦੇ ਆ, ਕੀ ਕਰੀਏ। ਕੱਲ੍ਹ ਨੂੰ ਫਿਰ ਵਿੱਚ ਕੋਈ ਗੱਲ ਨਹੀਂ, ਕੱਲ੍ਹ ਨੂੰ ਕੱਲ੍ਹ ਨੂੰ ਨਵੀਂ ਐਕਟੀਵਿਟੀ ਬਣਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ, ਕੋਈ ਗੱਲ ਨਹੀਂ। ਤੁਸੀਂ ਪਿਆਰ ਦਵੋ ਸਾਰੇ ਜਾਣੇ, ਦੇਖਿਆ ਕਰੋ
ਵਾਹ ਵਾਹ, ਕੋਈ ਨਹੀਂ।
ਵੱਧ ਤੋਂ ਵੱਧ। ਆਏ ਨਾ ਟੁੱਟ। ਇਹ ਜੀ ਐਂ ਡੰਡੇ ਦੇ ਨਾਲ, ਕਈ ਛੋਟੇ ਡੰਡੇ ਲੈ ਲੈਂਦੇ ਆ, ਸਾਡੇ ਕੋਲੇ ਵੱਡਾ ਡੰਡਾ।
ਉਹ ਐਂ ਚੱਲੇ ਇਹਦੇ ਨਾਲ ਕਹਿੰਦੇ ਹੋਰ ਨਹੀਂ ਗੁੱਲ ਕੋਈ। ਇਹਨੇ ਕਹਿੰਦਾ ਸੋਹਣਾ ਲੱਗਦਾ ਇਹਦੇ ਤੇ ਸਿੱਟਾ ਦੇ ਦੇਵੇ।
ਐਂ ਤਾਂ ਛਿੱਟਾ ਦੇ ਦੇ, ਐਂ ਤਾਂ ਬਰਸੀਨ ਦਾ ਬਰਸੀਨ ਵੀ ਹੋਈ ਜਾਂਦਾ। ਇਹਦੇ ਨਾਲ ਜਾਣੀ ਦੀ ਸੋਹਣਾ ਲੱਗਦਾ, ਕੱਲੀ ਕੱਲੀ ਬਾੜੀ ਸਿੱਧੀ। ਵਾਹਿਗੁਰੂ ਮਾਲਕਾ ਵਧੀਆ ਹਰੀ ਕਰੀ ਇਹਨੂੰ, ਵਧੀਆ ਬੀ ਹਰੇ ਹੋਣ। ਬਸ ਕੱਲਾ ਕੱਲਾ ਜੇ ਛਿੱਟੀ ਬਾਹਲੀ ਜੰਮ ਜੀ ਤਾਂ ਫਿਰ ਊਈਂ ਹੋ ਜਾਂਦੀ ਆ ਉਹ, ਜੰਮ ਜੀ ਨਹੀਂ ਵਧੀਆ ਲੱਗਦੀ, ਕੱਲਾ ਕੱਲਾ ਬੀ ਵਧੀਆ ਲੱਗਦਾ। ਹੁਣ ਦੇਖ ਲਓ ਜੀ, ਆਪਾਂ ਮੇਥੀ ਦੁਕਾ ਕਿਸੇ ਰੇਹੜੇ ਵਾਲੇ ਤੋਂ, ਕਿਸੇ ਦੁਕਾਨ ਤੋਂ ਲੈਂਦੇ ਹਾਂ, ਉਹ ਦਵਾਈਆਂ ਦਵਾਈਆਂ ਪਾ ਕੇ ਛੇਤੀ ਤਿਆਰ ਕਰ ਲੈਂਦੇ ਆ। ਤੁਹਾਨੂੰ ਆਪਾਂ ਦਿਖਾਵਾਂਗੇ ਵੀ ਕਿੰਨੇ ਦਿਨਾਂ 'ਚ ਤਿਆਰ ਹੁੰਦੀ ਆ, ਸਾਰਾ ਕੁਝ ਦਿਖਾਵਾਂਗੇ, ਮੇਥੀ ਦੀ ਐਕਟੀਵਿਟੀ ਸਾਰੀ ਆਊਗੀ। ਵਧੀਆ ਦਸ ਕੁ ਦਿਨਾਂ 'ਚ ਵਧੀਆ ਹਰੀ ਹਰਿਆ ਹਰਿਆ ਭਰਿਆ ਜਿਹਾ ਹੋ ਜਾਂਦਾ, ਪੱਤੇ ਬਣ ਜਾਂਦੇ ਆ। ਵੀਹ ਕੁ ਦਿਨਾਂ ਦੇ ਵਿੱਚ ਪੱਤੇ ਐਨ ਪੂਰੇ ਬਣ ਜਾਂਦੇ ਆ। ਬਸ ਕੱਲਾ ਕੱਲਾ ਬੀਜ ਛਿੱਟੋ। ਜਿਹਨੇ ਕਿਸੇ ਨੇ ਜਿਹਦੇ ਘਰੇ ਕਿਸੇ ਦੇ ਥੋੜ੍ਹਾ ਜਿਹਾ ਥਾਂ ਵੀ ਕੱਚਾ ਹੈਗਾ, ਜੇ ਕੋਈ ਭੈਣ ਭਰਾ ਲਾਉਣਾ ਚਾਹੁੰਦਾ ਤਾਂ ਆਪਾਂ ਐਂ ਕਰਕੇ ਲਾ ਸਕਦੇ ਹਾਂ। ਇੱਦੂ ਬਾਅਦ ਦੇ ਵਿੱਚ ਵੀ ਦੱਸਦੇ ਹਾਂ ਤੁਹਾਨੂੰ ਲਾ ਕੇ ਕੀ ਕਰਨਾ ਆਪਾਂ, ਇਹਨੂੰ ਪਾਣੀ ਦੇਣਾ ਜਾਂ ਸੁੱਕੀ ਰੱਖਣਾ, ਉਹ ਵੀ ਤੁਹਾਨੂੰ ਦਿਖਾਵਾਂ। ਬਸ ਤੁਹਾਨੂੰ ਦਿਖਾਉਂਦੇ ਹਾਂ ਜੀ। ਹੁਣ ਆਪਾਂ ਅੱਧੀ ਅੱਧੀ ਲੱਗ ਗਈ ਇਹ ਮੇ ਮੇਥੀ ਤਾਂ ਲੱਗ ਗਈ ਹੈ ਨਾ, ਮੇਥੀ ਵਾਲਾ ਤਾਂ ਹੋ ਗਿਆ ਕੰਮ।
ਐ ਹੈ ਕਿਵੇਂ ਮੇਥੀ ਮੇਰੀ ਦਾ ਵੀ ਇੱਧਰ ਲਾ ਦਿੰਦਾ ਮੂਹਰੇ।
ਚਲ ਇੱਧਰ ਇੱਧਰ ਕਰਦੇ ਇੱਕ ਵੀ ਪੂਰੀ ਬਾੜੀ ਇੱਕ ਮੇਥੀ ਲਾਉਣੀ ਆ।
ਇਹ ਐਂ ਗੇਤੀ ਛੇਤੀ ਹੁੰਦੀ ਗੱਲ।
ਆਹੋ
ਹੁਣ ਅੱਧੇ ਹੋਣ ਲੱਗ ਜਾਣਗੇ, ਅੱਧੇ ਦਾ ਇਹ ਦਸ ਦਿਨ ਰੁਕ ਕੇ।
ਹਾਂ, ਇਹ ਜਾਣ ਦੀ ਵੀ ਹੋਊਗੀ ਭਾਈ ਸਾਡੀ ਪਹਿਲਾਂ ਦੀ, ਜਿਵੇਂ ਕਹਿ ਦਈਏ ਵੀ ਹਜੇ ਬਹੁਤ ਅਗੇਤੀ ਇਹਨੂੰ ਕਿਹਾ ਜਾਂਦਾ ਹੈਂ।
ਉਹ ਹਜੇ ਤਾਂ ਲਾਏ ਨਹੀਂ ਹਾਂ, ਇਹਦਾ ਬੜਾ ਟਾਈਮ ਪਿਆ।
ਉਹੀ ਕਹਿਣਾ ਵੀ ਹਜੇ ਤਾਂ ਬਹੁਤ ਟਾਈਮ।
ਆ ਜੇ ਆਏ ਨਾ ਕਿਤੇ ਨੰਗਾ ਨਹੀਂ ਨਾ, ਜੇ ਮਾੜਾ ਮਾੜਾ
ਹਾਂ, ਫਿਰ ਇਹ ਸਾਰੀ ਨੂੰ ਬਾਅਦ ਦੇ ਵਿੱਚ ਸਾਰੀਆਂ ਢੱਕ ਦੇਵੇ, ਪੋਲਾ ਪੋਲਾ ਜਿਹਾ ਹੱਥ ਮਾਰ ਦੇਵੇ ਉੱਤੇ, ਜਾਣੀ ਦੀ ਬੀਜ ਢਕੇ ਜਾਣ, ਵੀ ਕੋਈ ਨੰਗਾ ਨਾ ਹੋਵੇ।
ਪੋਲਾ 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 ਪੋਲਾ।
ਬੀਜ ਨੰਗੇ ਦਾ ਮਤਲਬ ਇਹ ਹੁੰਦਾ ਬਈ ਜਾਨਵਰ ਚੱਕ ਲੈਂਦੇ ਆ।
ਹਾਂ, ਕਿਉਂਕਿ ਜਦੋਂ ਇਹਨੂੰ ਪਾਣੀ ਲੱਗ ਗਿਆ, ਕਿਉਂਕਿ ਇਹਨੂੰ ਪਾਣੀ ਲਾਉਣਾ ਵੀ ਜ਼ਰੂਰੀ ਆ ਨਾ।
ਜਾਂ ਪਾਣੀ ਲੱਗ ਗਿਆ, ਹਾਂ, ਪਾਣੀ ਲੱਗ ਗਿਆ ਫਿਰ ਤਾਂ ਕੀ ਜਾਨਵਰ ਚੱਕੂ।
ਨਹੀਂ ਫੇਰ ਹੀ ਇਹਨੂੰ ਦਾਣੇ ਨੇ ਫੁੱਲਣਾ, ਫੁੱਲ ਕੇ ਦਾਣੇ ਨੇ ਹੋਣਾ ਹਰਾ।
ਦਾਣੇ ਨੇ ਪਾਣੀ ਦੇ ਨਾਲ ਫੁੱਲਣਾ ਪੁੰਗਰਨਾ ਪਾਣੀ ਨਾਲ ਹੀ ਹੁੰਦਾ।
ਹਾਂ,
ਪਾਣੀ ਦੇ ਨਾਲ ਦਾਣਾ ਹਰਾ ਹੋ ਜਾਂਦਾ, ਫੁੱਲ ਜਾਂਦਾ, ਧਰਤੀ ਗਿੱਲੀ ਹੋ ਜਾਂਦੀ ਹੈ, ਸੇਗਾ ਦੇਈ ਜਾਂਦੀ ਹੈ ਧਰਤੀ। ਫਿਰ ਜਦੋਂ ਇਹ ਹਰਾ ਹੋ ਗਿਆ, ਫਿਰ ਮਾੜਾ ਮੋਟਾ ਉੱਤੋਂ ਐ ਸਿੱਕਰੀ ਜਿਹੀ ਆ ਜਾਂਦੀ ਹੈ, ਸੁੱਕ ਜਾਂਦਾ, ਫਿਰ ਫਿਰ ਆਪਾਂ ਪਾਣੀ ਲਾ ਦੇਣਾ ਬਸ।
ਫੇਰ ਫੇਰ ਪਾਣੀ ਲਾ।
ਫਿਰ ਇਹਨੇ
ਮੈਂ ਵੀ ਆਇਆ ਆਪਣੇ ਚੱਲ ਇੱਥੇ ਰਿਓ ਉਹ ਬਹੁਤ ਪਿਆ ਹੋਇਆ ਇੱਥੇ,
ਇਹ ਤਾਂ ਬਾਹਲੀ ਛੇਤੀ ਹਰੀ ਹੋਣੀ ਆ। ਇਹ ਤਾਂ ਬਾਹਲਾ ਰੂੜੀ ਵਾਲਾ ਰਿਓ ਗੋਬਰ ਬਹੁਤ ਜ਼ਿਆਦਾ ਪਾਇਆ ਹੋਇਆ
ਬਹੁਤ ਪਾਇਆ ਪਹਿਲਾਂ ਆਪਾਂ।
ਇਹ ਇਹਦੇ ਵਿੱਚ। ਇਹ ਹੁਣ ਬਣੀ ਹੋਈ ਆ ਮਿੱਟੀ ਪੂਰੀ ਵਧੀਆ ਟੌਪ ਦੀ, ਜਿਵੇਂ ਕਹਦੀਏ ਵੀ ਤਾਕਤ ਆ ਇਹ 'ਚ।
ਮੇਥੀ ਮੇਥੀ ਕਿੱਥੇ ਆ?
ਤੇ ਲਿ
ਗਾਜਰਾਂ ਵੀ ਆਪਾਂ ਮੂਲੀਆਂ ਵੀ ਲਾਉਣੀਆਂ ਸੀ, ਲੇਟ ਹੋ ਗਏ ਬਸ।
ਗਾਜਰਾਂ ਮੂਲੀਆਂ ਸਭ ਕੁਝ ਲੱਗ ਜੂ, ਕੋਈ ਨਾ।
ਹੂੰ, ਲੱਗ ਤਾਂ ਜਾਣਾ।
ਆਪਣੇ ਬੀਜ ਨੇ ਦੱਬਣੇ ਹੀ ਨੇ, ਜਗ੍ਹਾ ਆਪਣੀ ਤਿਆਰ ਆ।
ਮੇਥੀ,
ਮੇਥੀ ਉਹ ਸੀਗੇ ਮੇਥੇ
ਉਹ ਸੀ ਭਾਈ ਮੇਥੀ,
ਪਹਿਲਾਂ ਜਿਹੜੇ ਲਾਏ ਆ ਜੀ, ਹੁਣ ਉਹ ਸੀਗੇ ਮੇਥੇ, ਹੁਣ ਨਾਲ ਹੀ ਆਪਾਂ ਲਾ ਦੇਣੀ ਆ ਮੇਥੀ। ਮੇਥੀ ਤੇ ਮੇਥੇ ਇਹਦੀ ਸਮੈਲ ਅੱਡੋ ਅੱਡੀ ਹੁੰਦੀ ਆ।
ਬੜਾ ਫਰਕ ਆ।
ਮਿਲ ਮੇਥੇ ਥੋੜ੍ਹੇ ਜਿਹੇ ਮੋਟੇ ਪੱਤੇ ਦੇ ਹੁੰਦੇ ਆ, ਮੇਥੀ ਹੁੰਦੀ ਆ ਥੋੜ੍ਹੀ ਜਿਹੀ
ਹੂੰ, ਇਹ ਤੇ ਜ਼ੁਕਾਮ ਚਕੂਮ ਹੋਇਆ ਵੀ ਦਵਾਈਆਂ ਨੇ।
ਪਤਲੇ ਦੀ। ਹਾਂ, ਘਰੇ ਤਿਆਰ ਕੀਤੀ ਜਿਹੜੀ ਚੀਜ਼ ਆ। ਆਹ ਦੇਖੋ ਕਸੂਰੀ
ਕਸੂਰੀ ਸੁ ਸੁਪਰੀਮ ਬਈ ਹਾਈਬ੍ਰਿਡ ਵੀ ਆ ਇਹ।
ਸੁਪਰੀਮ ਹਾਈਬ੍ਰਿਡ ਸੁਪਰੀਮ।
ਨਹੀਂ ਨਹੀਂ, ਇਹ ਹਾਈਬ੍ਰਿਡ ਵੀ ਆ, ਉਹ ਤਾਂ ਲਿਖਿਆ ਹੋਇਆ।
ਹਾਂ, ਆਹੋ, ਇਹ ਕੰਪਨੀ ਹੁੰਦੀਆਂ ਨੇ, ਆਹ ਕੰਪਨੀ ਨੇ ਬਣਾਇਆ ਬਣਾਇਆ ਵੀ ਕਾਹਦਾ ਤਿਆਰ ਵੀ ਹੁੰਦੇ ਨੇ।
ਹੂੰ, ਬਣਾਇਆ ਬਾਹਲਾ ਛੋਟਾ ਬੀਜ ਹੁੰਦਾ ਮੇਥੀ ਦਾ।
ਬਾਹਲਾ ਬੜਾ ਜ਼ਿਆਦਾ ਜੰਮ ਨਾ ਬਸ।
ਬੂਟਾ ਬਰੀਕ।
ਇਹ ਹੁਣ ਦੇਖ ਲਓ ਇੱਕ ਪੁੜੀ ਦੇ ਵਿੱਚ ਕਿੰਨੇ ਕੁ ਬੀਜ ਨੇ, ਇਹ ਲੱਗ ਵਾਲੇ ਥਾਂ 'ਚ ਜਾਂਦੇ ਆ। ਇਹ ਬਸ ਜਿਹੜਾ ਵੀ ਕੋਈ ਨਵਾਂ ਬੰਦਾ ਆਪਾਂ ਹੁਣ ਅਗਲਾ ਕਹਿੰਦਾ ਵੀ ਗਿਆਨ ਦੇਈ ਜਾਂਦੇ ਆ। ਜਿਹੜਾ ਨਵਾਂ ਬੰਦਾ ਆਪਾਂ, ਹਾਂਜੀ, ਜਿਹੜਾ ਨਵਾਂ ਬੰਦਾ ਆਪਾਂ ਉਹਦੇ ਵਾਸਤੇ ਕਹਿੰਦੇ ਆ ਭਾਈ ਵੀ ਇਹ ਕੱਲਾ ਕੱਲਾ ਬੀਜ ਸਿੱਟਣਾ ਬਸ, ਥੋੜ੍ਹਾ ਥੋੜ੍ਹਾ ਕੱਲਾ ਕੱਲਾ ਮਾੜਾ ਜਿਹਾ ਵਿੱਚ ਗੈਪ ਰੱਖੋ।
ਸਾਰੇ ਸਿਆਣੇ ਹੀ ਨੇ ਯਾਰ। ਕਾ ਥੋੜਾ ਥੋੜਾ। ਉਹਦਾ ਮਤਲਬ ਇਹ ਹੁੰਦਾ ਵੀ ਕੱਲ੍ਹ ਨੂੰ ਕੱਖ ਹੁੰਦੇ ਨੇ,
ਕੱਖ ਹੁੰਦੇ ਆ, ਗੁੱਡਿਆ ਜਾਂਦਾ ਵਧੀਆ।
ਗੁੱਡਿਆ ਜਾਂਦਾ ਬਸ ਬਸ।
ਊਂ ਤਾਂ ਆਪਾਂ ਸਿੱਟਾ ਵੀ ਦੇ ਦਈਏ, ਫਿਰ ਉਹ ਗੁੱਡਣਾ ਗਾਡਣਾ ਔਖਾ ਹੁੰਦਾ,
ਉਹ ਐਂ ਯਾਰ, ਪਤਾ ਗੱਲ ਕੀ ਹੁੰਦੀ ਆ, ਉਹ ਬਾ ਵੱਡੀ ਗੱਲ ਹੁੰਦੀ ਆ ਜੇ ਕੰਮ ਹੋਵੇ ਨਾ, ਕੰਮ ਹੋਵੇ ਸੋਹਣਾ।
ਨਾਲੇ ਸੋਹਣਾ ਲੱਗਦਾ। ਕੰਮ ਸੁਨੱਖਾ ਵੀ ਲੱਗੇ, ਕੰਮ ਕਰਿਆ ਹੋਇਆ ਸੋਹਣਾ ਲੱਗੇ। ਹੁਣ ਉਹ ਦੇਖ ਲਓ, ਐਂ ਕੱਲਾ ਕੱਲਾ ਦਾਣਾ ਸਿੱਟਿਆ ਜਾ ਰਿਹਾ
ਹਜੇ ਅੱਧਾ ਕੰਮ ਆਪਣਾ ਅੱਜ ਰਹਿ ਜਾਣਾ
ਕਿੱਲੀ ਕੱਲੀ ਵਿੱਚ। ਹਾਂ, ਕੋਈ ਗੱਲ ਨਹੀਂ, ਆਪਾਂ ਕੱਲ੍ਹ ਨੂੰ ਕਰ ਲਾਂਗੇ,
ਅੱਧਾ, ਕਿਉਂਕਿ ਐਂ ਹੁਣ ਧਾਰਾਂ ਦਾ ਵੀ ਟਾਈਮ ਹੋ ਜਾਣਾ।
ਅੱਧਾ ਕੱਲ੍ਹ ਨੂੰ ਅੱਧਾ ਅੱਜ, ਕੋਈ ਗੱਲ ਨਹੀਂ। ਬਾੜੀ ਆਪਣੀ ਤਿਆਰ ਆ, ਉਹਦਾ ਗੁੱਡ ਕੇ ਕੱਲ੍ਹ ਨੂੰ ਆਪਾਂ ਸਿੱਧੀ ਵੀ ਕਰਨੀ ਆ।
ਮੂਲੀਆਂ, ਹਾਂ ਮੂਲੀਆਂ,
ਮੂਲੀਆਂ ਲੱਗ ਜਾਣੀਆਂ ਨੇ, ਗਾਜਰਾਂ ਲੱਗ ਜਾਣੀਆਂ ਨੇ, ਸਭ ਕੁਛ ਆਪਦਾ ਜਿਹੜਾ ਜੀਅ ਕਰਦਾ ਸਾਗ ਨਾਲ ਮੂਲੀ ਖਾ ਲਓ ਪੱਟ ਕੇ।
ਹਾਂ ਮਾਲੇ ਸਮਾਨ ਸਮਾਨ ਵੱਧਦਾ ਜਗ੍ਹਾ ਵਾ ਘੱਟ।
ਘਰੇ ਜਗ੍ਹਾ ਬਾਹਲੀ ਪਈ ਆ ਨਾਲ ਕੰਧ ਦੇ,
ਨਹੀਂ, ਲਸਣ ਵੀ ਲਾਉਣਾ ਕਹਿੰਦੇ, ਲਸਣ ਜ਼ਰੂਰੀ
ਲਸਣ ਵੀ ਲਾ ਦਿਆਂਗੇ, ਲਸਣ ਵੀ ਲੱਗ ਜੂ, ਥੋੜ੍ਹਾ ਜਿਹਾ ਕਰ ਦਾਂਗੇ, ਥੋੜ੍ਹਾ ਜਿਹਾ ਗਾਜਰਾਂ ਗੁਜਰਾਂ ਦਾ ਜਿਵੇਂ ਆ ਵੱਟਾਂ ਨੇ ਸਾਈਡਾਂ 'ਤੇ, ਗਾਜਰਾਂ ਤਾਂ ਵੱਟਾਂ 'ਤੇ ਘੁੰਮ ਜਾਣੀਆਂ ਨੇ।
ਨਹੀਂ, ਉਹ ਤਾਂ ਵੱਟਾਂ ਤੇ ਹੀ ਲੱਗਣੀਆਂ ਨੇ
ਇਹਨਾਂ ਦੀ ਸ਼ਲਗਮ ਸ਼ੁਲਗਮ ਜਿਹੜਾ ਕੋਈ ਮਰਜ਼ੀ ਲਾ ਦਿਉ,
ਗਾਜਰਾਂ। ਨਹੀਂ, ਗਾਜਰਾਂ ਤਾਂ ਲਾਉਣੀਆਂ ਨੇ।
ਸਭ ਕੁਛ ਲੱਗ ਜਾਂਦਾ, ਸਭ ਕੁਛ ਲੱਗ ਜਾਂਦਾ, ਸਭ ਕੁਛ ਲੱਗ ਜਾਂਦਾ। ਬਾਬੇ ਦੀ ਹੈ ਮਿਹਰ, ਜੱਟ don't care. ਚਲੋ ਜੀ, ਦੋਨੇ ਪੁੜੀਆਂ ਮੇਥੇ ਵੀ ਲੱਗ ਗਏ, ਮੇਥੀ ਵੀ ਲੱਗ ਗਈ। ਸਾਰੀਆਂ ਜਮਾਂ ਮਾੜੀ ਛੱਡਦੇ ਬਸ, ਜਿੱਥੇ ਬਾਅਦ ਘਾਟ ਆ ਕਿਤੇ, ਬਾਕੀ ਢੱਕ ਦੇ ਬਸ।
ਹੂੰ ਇਹ ਬਾਹਲੀ ਬਰੀਕ ਹੁੰਦੀ,
ਬਾਹਲਾ ਬਰੀਕ ਵੀ ਹੁੰਦਾ, ਮਾਰਦੇ ਸੁਹਾਗੇ ਵਾਂਗੂ, ਐ ਬਸ ਦਾਣਾ ਨਾ ਖਰਾਬ ਹੋਵੇ। ਐ ਬਸ ਡੰਡਾ ਹੀ ਟੇਢਾ ਮਾਰ ਦਿੰਦਾ ਚਾਹੇ।
ਟੇਢਾ ਹੋਏ ਬਾਹਲਾ ਟਕਿਆ ਨਾ ਕਹਿੰਦਾ,
ਹੂੰ
ਇਹੀ ਤਾਂ ਗੱਲ ਆ।
ਚੱਕ ਆਹ ਸਮਾਨ ਆਪਾਂ ਸਾਂਭ ਦਿੰਦੇ ਹੈਗੇ।
ਚਲੋ ਜੀ, ਇਹ ਕਰਾਂਗੇ ਜੀ। ਜੁੜੇ ਰਹੋ ਸਾਰੇ ਭੈਣ ਭਰਾ। ਕੱਲ੍ਹ ਨੂੰ ਹੁਣ ਦੇਖਦੇ ਹਾਂ ਜਦੋਂ ਜਿਵੇਂ ਬਣਦਾ ਸਿਸਟਮ, ਤੁਹਾਨੂੰ ਦਿਖਾਇਆ ਜਾਊਗਾ ਸਾਰਾ ਨਾਲ ਹੁੰਦਾ ਸਾਰਾ ਭਾਈ, ਦੇਖੀ ਜਾਇਓ, ਸਾਰਾ ਦਿਖਾਵਾਂਗੇ।
ਨਹੀਂ ਲਾਵਾਂਗੇ, ਦਿਖਾਵਾਂਗੇ ਜ਼ਰੂਰ। ਇਹ ਨਹੀਂ ਹੋ ਸਕਦਾ ਵੀ ਨਾ ਦਿਖਾਈਏ। ਨਾ ਨਾ।
ਭੱਜਿਓ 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 ਭੱਜਿਓ। ਲਓ ਜੀ, ਹੁਣ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਚੱਕੋ ਜੀ, ਹੁਣ ਸਾਰੇ 'ਚ ਜਾਊਗਾ
ਵਾਹ,
ਪਾਣੀ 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 ਪਾਣੀ, ਸਾਰੇ 'ਚ ਜਾਊਗਾ ਪਾਣੀ। ਦੇਖੋ ਜੀ, ਹੁਣ ਜਾ ਰਿਹਾ ਪਾਣੀ ਸਾਰੇ 'ਚ। ਜਿਹੜਾ ਆਪਾਂ ਲਾਇਆ ਉਹ ਖਾਲ ਬਣਿਆ ਹੋਇਆ ਸੀਗਾ,
ਜਾਣ ਦੀ ਲਾਵੇ ਇਹਨੂੰ ਸ਼ਾਮ ਨੂੰ ਗੰਧ ਇਹ ਵੀ ਦੱਸ ਦੇ।
ਖਾਲ ਬਣਾ ਕੇ। ਹਾਂ, ਸ਼ਾਮ ਸ਼ਾਮ ਨੂੰ ਲਾਇਓ, ਦਿਨੇ ਦੁਪਹਿਰੇ ਧੁੱਪੇ ਧਾਪੇ ਨਾ ਲਾਇਓ। ਸ਼ਾਮ
ਇਹ ਗੱਲ ਪਤਾ ਕੀ ਆ, ਉਹ ਹਰਾ ਨਹੀਂ ਹੁੰਦਾ ਇੰਨਾ।
ਸ਼ਾਮ ਨੂੰ ਲੱਗਿਆ ਹੋਇਆ। ਇੱਕ ਤਾਂ ਹੁਣ ਆਪਾਂ ਪਾਣੀ ਲਾਤਾ, ਇੱਕ ਰਾਤ ਨੂੰ ਪੈ ਜਾਣੀ ਆ ਤੇਲ।
ਰਾਤ ਨੂੰ ਪੈ ਜਾਣੀ ਆ ਤੇਲ। ਕੋਈ ਵੀ ਕੰਮ ਆ, ਪੱਠੇ ਬੀਜਦੇ ਆ ਜਾਂ ਇਹ ਕੋਈ ਵੀ ਚੀਜ਼ ਬੀਜਦੇ ਆ,
ਦੇਖੋ, ਬਹੁਤ ਫਰਕ ਪੈਂਦਾ ਸ਼ਾਮ ਨੂੰ। ਬਾਕੀ ਅੱਡੋ ਅੱਡੀ ਸਾਰਿਆਂ ਦਾ ਅਸੀਂ ਤਜਰਬਾ ਭਾਈ ਕਰਿਆ ਹੋਇਆ, ਬਾਕੀ ਅੱਡੋ ਅੱਡੀ ਸਾਰਿਆਂ ਦੇ ਤਜਰਬੇ ਆ, ਸਾਨੂੰ ਇਹੀ ਬੈਟਰ ਲੱਗਿਆ,
ਕਿਉਂਕਿ ਇਹ ਚੀਜ਼ ਦਾ ਅਸੀਂ ਤਜਰਬਾ ਕਰਕੇ ਦੇਖਿਆ। ਬੈਟਰ ਨਹੀਂ ਯਾਰ, ਇਹ ਹੈ ਠੀਕ ਆ, ਕਹਿੰਦੇ ਇਹ ਚੀਜ਼ ਆਪਾਂ ਇਹ ਤਾਂ ਦੇਖੋ ਵੀ ਰਾ ਆਥਣੇ ਨਾ ਫਰਕ ਤਾਂ ਪੈਂਦਾ ਯਾਰ।
ਇਹ ਹੈ ਹੀ ਠੀਕ ਆ। ਫਰਕ ਬਹੁਤ ਜ਼ਿਆਦਾ ਪੈਂਦਾ। ਕਿੱਥੇ ਸ਼ਾਮ ਨੂੰ, ਹੁਣ ਤਾਂ ਨਾਲੇ ਸਾਰੀ ਰਾਤ ਨੂੰ ਐ ਸੇਗਾ ਆਉਣਾ ਇਹ ਤੇ।
ਇਹ ਰਾਤ ਨੂੰ ਤੇਲ ਬਾਹਲੀ ਪੈ ਜਾਣੀ ਆ ਯਾਰ, ਦਾਣੇ ਨੇ ਫੁੱਲ ਜਾਣਾ।
ਬਹੁਤ ਬਹੁਤ ਬਹੁਤ
ਬਰਾਬਰ ਤਾਂ ਹੈਗਾ ਪੂਰਾ ਯਾਰ।
ਪੂਰਾ ਬਰਾਬਰ ਆ ਪਾਣੀ ਐਨ ਜਾ ਰਿਹਾ ਭੱਜਿਆ,
ਐ ਨਾ ਜਿਵੇਂ ਲੇਜ਼ਰ ਕਰਾ ਫਿਰੇ ਆਉਂਦਾ ਐ ਹੋਇਆ ਵੇ।
ਪਾਣੀ ਤਾਂ ਜਾ ਰਿਹਾ ਐਨ।
ਹਜੇ ਉਹ ਕੱਲ ਨੂੰ ਉਹ ਲਿਆਉਣਾ ਮੈਂ।
ਉਹਦੇ ਨਾਲ ਤਾਂ ਗੱਲ ਬਾਹਲੀ ਬਣਨੀ ਆ।
ਇੱਥੇ ਆ, ਇੱਥੇ ਤਿੰਨ ਚਾਰ ਬੱਟਾਂ ਮੂਲੀ ਦੀਆਂ ਲੱਗੀਆਂ ਹੋਈਆਂ, ਬੱਲੇ ਯਾਰ।
ਚਲੋ ਜੀ, ਦੇਖੋ ਜੀ, ਜੁੜੇ ਰਹੋ, ਤੁਹਾਨੂੰ ਚੰਗੀਆਂ ਚੰਗੀਆਂ ਚੀਜ਼ਾਂ ਦਿਖਾਵਾਂਗੇ, ਵਧੀਆ ਚੀਜ਼ਾਂ ਦੇਖਣ ਵਾਲੀਆਂ ਐਨ। ਕਿਸੇ ਦਾ ਕੋਈ ਹੁੰਦਾ ਕਨੈਕਟ, ਕਿਸੇ ਦਾ ਕੋਈ ਹੁੰਦਾ। ਆਪਣੇ ਜਿਹੜਾ ਭਾਈ ਜਿਹੜਾ ਕੁਛ ਘਰ ਦੇ ਵਿੱਚ ਚੱਲ ਰਿਹਾ, ਆਪਾਂ ਉਹੀ ਦਿਖਾ ਰਹੇ ਹਾਂ। ਦੇਖੋ ਜੀ, ਪਾਣੀ
ਬਾਕੀ ਕੋਸ਼ਿਸ਼ ਕਰੀਦੀ ਆ ਵੀ ਚੰਗੀ ਤੋਂ ਚੰਗੀ ਚੀਜ਼ ਦਿਖਾਈਏ।
ਚੰਗੀ ਤੋਂ ਚੰਗੀ ਚੀਜ਼ ਦਿਖਾਈਏ। ਪਾਣੀ ਗਿਆ ਸਿਰੇ ਬਾੜੀ ਦੇ, ਮੂਹਰੇ ਆ ਗਈ ਵੱਟ, ਪਾਣੀ ਗਿਆ ਖੜ, ਲੱਗ ਗਿਆ ਸਿਰੇ, ਲੱਗ ਗਿਆ ਲੱਗ ਗਿਆ ਐ ਚੱਕੋ।
ਬਾਕੀ ਰੱਬ ਭਾਈ
ਹੁਣ ਹੋ ਗਈ ਬਾੜੀ ਤਿਆਰ।
ਆ
ਬਾੜੀ ਐਨ ਤਿਆਰ ਹੋ ਗਈ।
ਇਹ ਤਾਂ ਯਾਰ ਘੋਲ ਹੁੰਦੀ ਆ ਬੰਦੇ ਦੀ, ਗੱਲ ਕੁਛ ਨਹੀਂ।
ਘੋਲ ਗੱਲ ਪੰਦਰਾਂ ਮਿੰਟ ਲੱਗੇ ਨੀ ਗੇ, ਗੱਲ ਕੁਛ ਨਹੀਂ।
ਘੌਲ ਸਾਲੀ ਬਾਹਲੀ ਵੱਡੀ
ਘੋਲ ਤਾਂ ਮਾਰਦੀ ਆ। ਹੁਣ ਇਹ ਕਿੱਥੇ ਤੀਜੇ ਦਿਨ ਨੂੰ ਇਹ ਹਰੇ ਹੋ ਜਾਣੇ। ਲੈ ਆਹ
ਯਾਰ, ਆਹ ਦਿਨਾਂ 'ਚ ਗਰਮੈਸ਼ ਬਾਹਲੀ ਆ, ਇਹ ਤਾਂ ਬਹੁਤ ਛੇਤੀ ਹਰੇ ਹੋਣੇ।
ਗਰਮਾਇਸ਼ ਵਾਲੀ ਆ, ਥੱਲਿਓਂ ਛੱਡਣਾ ਪਾਣੀ ਬਾਹਲਾ ਪਰੇ ਹੋ ਜਾਣਾ ਇਕੱਠਾ। ਬੰਦ ਕਰਿਆ ਭੱਜ ਕੇ,
ਕਿੱਥੇ ਇਹ ਚ ਪਾਉਣਾ ਥੋੜਾ ਜਿਹਾ, ਮੈਂ ਜਾਨਾ ਫਿਰ ਬੰਦ ਕਰਨਾ, ਉਹ ਚ ਪਰਲੇ ਚ ਘੱਟ ਹੀ।
ਜੀ ਚ ਮਰਜ਼ੀ ਪਾ ਦੇ। ਹੁਣ ਇਹ ਚ ਬੰਦ ਕਰ ਦੇ, ਬਹੁਤ ਹੋ ਗਿਆ, ਵਾਧੂ ਆ।
ਹੂੰ ਤੇਰੇ ਮੈਂ ਸੇਕਾ ਚੜਨਾ ਨਹੀਂ ਕਹਿੰਦੇ।
ਚੜ ਜਾਣਾ ਵੀਰੇ, ਬਾਅਦ ਪਾਣੀ ਜਾਈ ਜਾਂਦਾ ਜਾਈ ਜਾਂਦਾ। ਮੇਰੇ ਤੇ ਨਾ ਪਾ ਦੀ, ਜਾਂ ਨਿਕਲ ਜਾਣਾ। ਇਹ ਸਾਰਾ ਸੇਗੇ ਵਾਸਤੇ ਹੀ ਆ ਜੀ, ਬਸ ਸੇਗਾ ਚੜ ਜੇ ਮਿੱਟੀ ਨੂੰ। ਲੱਗ ਗਿਆ ਲੱਗ ਗਿਆ। ਚਲੋ ਜੀ, ਸ਼ਾਮ ਨੂੰ ਬਹੁਤ ਵਧੀਆ ਆਹ ਬਾੜੀ ਦਾ ਬਹੁਤ ਵਧੀਆ ਕੰਮ ਹੋ ਗਿਆ ਐਨ।
ਇਹਦਾ ਆਪਾਂ ਜਾਣ ਕੇ ਮਤਲਬ ਚਲ, ਕਿਉਂਕਿ ਹੁਣ ਇਹਨਾਂ ਦੇ ਕੱਲ ਇਹਦੇ ਜਾਮਣ ਤੇ ਜਾਮਣ ਤੇ ਤੇ ਆਪਾਂ ਇਹਦੇ ਜ਼ਰੂਰੀ ਥੋੜਾ ਜਿਹਾ ਚਾਰ ਕੁ ਯਾਰ ਕਹਿੰਦਾ ਹੀ ਕਰੀ ਜਾਂਦਾ ਯਾਰ, ਉਹ ਰਹਿ ਗਿਆ ਸਿਰੇ।
ਬਾ ਬਾੜੀ ਤਿਆਰ ਹੋ ਗਈ। ਹਾਂ ਹਾਂ, ਉਹਦਾ ਪਾਉਣਾ ਸੀ। ਨਹੀਂ ਵੀਰੇ, ਸਾਰੇ ਲੱਗ ਗਿਆ, ਕਿਰਪਾ ਹੋ ਗਈ ਜੀ, ਸਾਰੀ ਲੱਗ ਗਈ ਬਾੜੀ। ਪਿੱਛੇ ਚੱਕ ਲਓ ਜੀ, ਪਿੱਛੇ ਆਈ ਹੈ ਬਾਬੇ ਦੀ ਬਾੜੀ ਲੱਗ ਗਈ ਜੀ, ਸਾਰਾ ਕੁਝ ਹੋ ਗਿਆ ਪਰਮਾਤਮਾ ਦੀ ਮਿਹਰ ਨਾਲ।
ਬੰਦ ਕਰਦੇ ਯਾਰ।
ਜਿਹੜੀ ਰਹਿ ਗਈ ਉਹ ਆਪਾਂ ਕੱਲ੍ਹ ਨੂੰ ਲਾਵਾਂਗੇ। ਬਹੁਤ ਵਧੀਆ ਕੰਮ ਹੋਇਆ। ਸਾਰੇ ਭੈਣ ਭਰਾ ਪੂਰਾ ਪਿਆਰ ਦਿਓ, ਨਾਲ ਜੁੜੇ ਰਹੋ। ਸਾਨੂੰ ਤੁਹਾਨੂੰ ਬਹੁਤ ਹੋਰ ਵੀ ਵਧੀਆ ਵਧੀਆ ਚੀਜ਼ਾਂ ਦਿਖਾਵਾਂਗੇ ਰੱਬ ਦੀ ਮਿਹਰ ਨਾਲ। ਜਿਹੋ ਜਿਹਾ ਆਪਣੇ ਘਰ ਦੇ ਵਿੱਚ ਕੰਮ ਕਾਰ ਚੱਲ ਰਿਹਾ, ਸਾਰਾ ਕੁਝ ਨਵੀਆਂ ਨਵੀਆਂ ਐਕਟੀਵਿਟੀਆਂ ਤੁਹਾਡੇ ਕੋਲੇ ਆਉਂਦੀਆਂ ਰਹਿਣਗੀਆਂ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹੈਪ ਵੀ ਵਧਾਇਓ, ਕਮੈਂਟ ਵੀ ਕਰਿਓ, ਸਬਸਕ੍ਰਾਈਬ ਵੀ ਕਰਿਓ।
ਸਬਸਕ੍ਰਾਈਬ ਵੀ।
ਨਵੇਂ ਤੁਸੀਂ ਦੇਖ ਸਕਦੇ ਹੋ ਸਾਰੇ ਭੈਣ ਭਰਾ ਹਾਲਤ। ਆਪਾਂ ਪੂਰਾ ਜ਼ੋਰ ਲਾਈਦਾ ਜੀ, ਤਰਸ ਖਾ ਕੇ ਮਾੜਾ ਮੋਟਾ ਜਿਹੜਾ ਉਹ ਕਰਨਾ ਕਰ ਦਿਆ ਕਰਿਓ। ਕਮੈਂਟ, ਸਬਸਕ੍ਰਾਈਬ ਤੇ ਹੈਪ ਤੇ ਜੁਆਇਨ, ਸ਼ੇਅਰ ਵੱਧ ਤੋਂ ਵੱਧ ਕਰੋ। ਵਾਹਿਗੁਰੂ।